ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ ਸੁਣ ਰਹੇ ਹੋ Dastak। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਮੈਂ ਵੈਸੇ ਹੀ ਸੋਚ ਰਹੀ ਸੀ ਨਾ, ਕਈ ਵਾਰ ਜਿਵੇਂ ਮੈਂ ਕਿਸੇ ਦੇ ਪਹਿਰਾਵੇ ਤੋਂ ਬਹੁਤ ਪ੍ਰਭਾਵਿਤ ਹੁੰਦੀ ਹਾਂ ਤੇ ਮੈਨੂੰ ਲੱਗਿਆ ਕਿ ਮੈਂ ਇਸ ਬਾਰੇ ਗੱਲ ਕਰਾਂ, ਸਾਡੇ ਲਿਬਾਸ ਬਾਰੇ, ਪਹਿਰਾਵੇ ਬਾਰੇ। ਕਈ ਵਾਰ ਨਾ ਕਿਸੇ, ਜਿਵੇਂ ਮੈਂ ਕਹਿੰਦੀ ਜਿੱਦਾਂ ਹੁਣ ਮੇਰੀ ਉਮਰ ਆ ਤੇ ਮੇਰੇ ਲਈ ਜਿਹੜੀਆਂ ਆਂਟੀ ਨੇ, ਵੱਡੀਆਂ ਨੇ ਹਨਾ ਔਰਤਾਂ, ਤੇ ਉਹਨਾਂ ਨੇ ਨਾ ਕਈ ਵਾਰ ਬਹੁਤ ਸੋਹਣਾ ਲਿਬਾਸ ਪਾਇਆ ਹੁੰਦਾ, ਇੰਨੀ ਗ੍ਰੇਸ ਹੁੰਦੀ ਉਸ ਪਹਿਰਾਵੇ 'ਚ, ਮਤਲਬ ਉਹ ਉਮਰ ਦੇ 60ਵੇਂ ਸਾਲ 'ਚ, 70ਵੇਂ ਸਾਲ 'ਚ ਵੀ ਤੁਹਾਨੂੰ ਇੰਨੀ ਵਧੀਆ ਉਹਨਾਂ ਦੀ ਲੁੱਕ ਹੁੰਦੀ ਹੈ, ਤੁਹਾਨੂੰ ਪ੍ਰਭਾਵਿਤ ਕਰਦੀਆਂ ਨੇ। ਤਾਂ ਫਿਰ ਮੇਰੇ ਦਿਮਾਗ 'ਚ ਆਉਂਦਾ ਕਿ ਹਰ ਇੱਕ ਉਮਰ ਦਾ ਇੱਕ ਵੱਖਰਾ fashion ਆ, ਹਰ ਇੱਕ ਉਮਰ ਦਾ ਇੱਕ ਵੱਖਰਾ ਪਹਿਰਾਵਾ। ਅਸੀਂ ਕਈ ਵਾਰ ਨਾ ਉਦੋਂ ਸਥਿਤੀ ਜਿਹੜੀ ਔਕਵਰਡ ਜਿਹੀ ਹੋ ਜਾਂਦੀ ਹੈ ਜਦੋਂ ਅਸੀਂ ਆਪਦੀਆਂ ਖੁਆਹਿਸ਼ਾਂ ਨਾਲ ਕੱਪੜੇ ਪਾਉਣ ਲੱਗਦੇ ਹਾਂ। ਵੈਸੇ ਤਾਂ ਹੁੰਦਾ ਕਿ ਆਪਦੀ ਖੁਆਹਿਸ਼ ਦਾ ਕੱਪੜਾ ਪਾ ਲੈਣਾ ਚਾਹੀਦਾ, ਖਾ ਪੀ ਲੈਣਾ ਚਾਹੀਦਾ ਜੋ ਮਨ ਕਰੇ, ਪਰ ਕਈ ਵਾਰ ਜਿਵੇਂ ਪੁਰਾਣੀਆਂ ਕਹਾਵਤਾਂ ਕਹਿੰਦੇ ਆ ਨਾ, ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ, ਉਹਦੇ ਪਿੱਛੇ ਇੱਕ ਕਾਰਨ ਹੁੰਦਾ ਸੀਗਾ। ਕਈ ਵਾਰ ਇੱਦਾਂ ਦੀ ਸਿਚੁਏਸ਼ਨ ਹੋ ਜਾਂਦੀ ਹੈ ਵੀ ਹਾਸੋਹੀਣੀ ਲੱਗਦੀ ਹੈ ਕਿਸੇ ਨੂੰ, ਅਸੀਂ ਪੂਰਾ ਜ਼ੋਰ ਤਾਣ ਲਾ ਕੇ ਆਪਣੇ ਆਪ ਨੂੰ ਬਹੁਤ ਵਧੀਆ ਸਜਾਇਆ ਹੁੰਦਾ, ਸਾਨੂੰ ਲੱਗਦਾ ਕਿ ਵੀ ਮੈਂ ਬਹੁਤ ਵਧੀਆ, ਮੇਰੀ ਦਿੱਖ ਹੈਗੀ ਆ, ਪਰ ਕਿਤੇ ਨਾ ਕਿਤੇ ਜਾ ਕੇ ਉਹ ਜਿਹੜਾ ਬਾਹਰ ਦੇ ਜਿਹੜੇ ਲੋਕ ਸਾਨੂੰ ਦੇਖਦੇ ਨੇ ਤਾਂ ਉਹਨਾਂ ਲਈ ਥੋੜ੍ਹਾ ਜਿਹਾ ਔਕਵਰਡ ਹੁੰਦਾ, ਉਹਨਾਂ ਨੂੰ ਲੱਗਦਾ ਵੀ ਇਹਨਾਂ ਦੀ ਪਰਸਨੈਲਿਟੀ 'ਤੇ ਇਹ ਪਹਿਰਾਵਾ ਸੂਟ ਨਹੀਂ ਕਰਦਾ। ਕਈ ਵਾਰ ਇੱਦਾਂ ਹੁੰਦਾ, ਜੇ ਮੈਂ ਔਰਤਾਂ ਦੀ ਗੱਲ ਕਰਾਂ, ਮੰਨ ਲਓ ਅਸੀਂ ਔਰਤਾਂ ਅਕਸਰ ਹੀ ਹੁੰਦੀਆਂ ਵੀ ਜਦੋਂ ਵਿਆਹ ਹੋ ਜਾਂਦੇ ਆ ਸ਼ੁਰੂ ਸ਼ੁਰੂ 'ਚ ਉਹਨਾਂ ਨੇ ਸਜਣਾ ਫੱਬਣਾ ਹੁੰਦਾ, ਫਿਰ ਕਬੀਲਦਾਰੀਆਂ ਆ ਗਈਆਂ, ਫਿਰ ਉਸ ਤੋਂ ਬਾਅਦ ਵੱਡੀ ਉਮਰ ਦੇ ਵਿੱਚ ਹੈ ਨਾ ਬੱਚਿਆਂ 'ਤੇ ਆਪਣਾ ਸਾਰਾ ਧਿਆਨ ਹੁੰਦਾ, ਜਾਂ ਆਪਾਂ ਆਪਣੇ ਪਹਿਰਾਵੇ ਵੱਲੋਂ ਅਸੀਂ ਕੀ ਪਾਉਣਾ ਉਹਦੇ ਵੱਲੋਂ ਅਸੀਂ ਨਾ ਅਵੇਸਲੇ ਜਿਹੇ ਹੋ ਜਾਂਦੇ ਹਾਂ, ਪਰ ਕਿਤੇ ਨਾ ਕਿਤੇ ਇੱਕ ਰੀਝ ਮਨ 'ਚ ਜ਼ਰੂਰ ਰਹਿੰਦੀ ਹੁੰਦੀ ਆ ਕਿ ਅਸੀਂ ਆਪਦੇ ਵੇਲੇ ਆਹ ਪਾ ਕੇ ਨਹੀਂ ਦੇਖਿਆ, ਅਸੀਂ ਆਪਣੇ ਵੇਲੇ ਆਹ ਹੰਢਾ ਕੇ ਨਹੀਂ ਦੇਖਿਆ। ਫਿਰ ਜਦੋਂ ਸਾਨੂੰ ਲੱਗਦਾ ਕਿ ਹੁਣ ਸਾਡੇ ਕੋਲ ਵਿਹਲ ਹੈਗੀ ਹੈ, ਚਲੋ ਪਰਮਾਤਮਾ ਦੀ ਕਿਰਪਾ ਨਾਲ ਉਨਾ ਕੁ ਸਾਡੇ ਕੋਲ ਹੈਗਾ ਕਿ ਅਸੀਂ ਆਪਦਾ ਮਨ ਭਾਉਂਦਾ ਖਰੀਦ ਸਕਦੇ ਹਾਂ, ਪਾ ਸਕਦੇ ਹਾਂ, ਪਰ ਉਦੋਂ ਕਿਤੇ ਅਸੀਂ ਇਹ ਭੁੱਲ ਜਾਂਦੇ ਹਾਂ ਕਿਤੇ ਕਿਤੇ ਵੀ ਇਹ ਸਾਡੀ ਉਮਰ ਹੈ ਜਿਹੜੀ ਉਹ ਇਸ ਪਹਿਰਾਵੇ ਵਾਸਤੇ ਸਹੀ ਨਹੀਂ ਹੈ, ਜਾਂ ਇਹ ਪਹਿਰਾਵਾ ਸਾਡੀ ਇਸ ਉਮਰ ਵਾਸਤੇ ਢੁਕਵਾਂ ਨਹੀਂ ਆ। ਅਤੇ ਗੱਲ ਇਹੀ ਹੁੰਦੀ ਹੈ ਕਿ ਜਿਵੇਂ ਹੁਣ ਕਈ ਵਾਰ ਮੈਂ ਕੱਪੜੇ ਲੈਣ ਚਲੀ ਜਾਵਾਂ ਤਾਂ ਜਦੋਂ ਉਹ ਦਿਖਾਉਣਗੇ, ਜੇ ਮੈਂ ਕਹਾਂ ਵੀ ਮੈਂ ਕੁੜਤਾ ਲੈਣਾ, ਤਾਂ ਕਈ ਵਾਰ ਨਾ ਉਹ ਕੁੜਤਾ ਸਟਾਈਲਿਸ਼ ਜਿਹਾ ਵਿਖਾਉਣ ਲੱਗ ਜਾਂਦੇ ਆ, ਜਿਨ੍ਹਾਂ ਦੇ ਉਹ ਬੈਲਟਾਂ ਬੁਲਟਾਂ ਜਿਹੀਆਂ ਲੱਗੀਆਂ ਹੁੰਦੀਆਂ, ਸਾਈਡਾਂ 'ਤੇ ਕੁਛ ਵੱਧਰੀਆਂ ਜਿਹੀਆਂ ਲਮਕਦੀਆਂ, ਤਾਂ ਮੈਂ ਅਕਸਰ ਹੀ ਆਖ ਦਿੰਦੀ ਹਾਂ ਵੀ ਨਹੀਂ, ਇਹ ਤਾਂ ਗਰਲਿਸ਼ ਸਟਾਈਲ ਆ, ਮੈਨੂੰ ਥੋੜ੍ਹਾ ਸੋਬਰ ਜਿਹਾ ਕੁੜਤਾ ਚਾਹੀਦਾ।
ਇਸੇ ਤਰ੍ਹਾਂ ਹੀ ਹੁੰਦਾ। ਹੁਣ ਮੰਨ ਲਓ ਮੈਨੂੰ ਲੱਗਦਾ ਕਿ ਜੇ ਮੈਂ ਉਹ ਪਾ ਲਾਂ ਉਸ ਤਰ੍ਹਾਂ ਦਾ ਚਟਕ ਮਟਕ ਵਾਲਾ, ਤਾਂ ਮੈਨੂੰ ਲੱਗੂਗਾ ਕਿ ਮੇਰੀ ਉਮਰ ਦੇ ਲਿਹਾਜ਼ ਨਾਲ ਉਹ ਸਹੀ ਨਹੀਂ ਲੱਗਣਾ, ਮੈਨੂੰ ਆਪਣੇ ਆਪ ਨੂੰ ਵੀ ਮੈਂ ਉਹ 'ਚ ਕੰਫਰਟੇਬਲ ਮਹਿਸੂਸ ਨਹੀਂ ਕਰਦੀ। ਪਹਿਰਾਵਾ ਉਹ ਹੁੰਦਾ ਕਿ ਤੁਸੀਂ ਜਿਹੜੀ ਵੀ ਉਮਰ 'ਚੋਂ, ਜਿੱਦਾਂ ਦੇ ਵੀ ਹੋ, ਤੁਸੀਂ ਜੋ ਵੀ ਪਾਇਆ ਉਹਨੂੰ ਕਿਸ ਤਰ੍ਹਾਂ ਤੁਸੀਂ ਕੈਰੀ ਕਰ ਰਹੇ ਹੋ। ਮੰਨ ਲਓ ਦੁਪੱਟਾ, ਕਈ ਔਰਤਾਂ ਦੇ ਇੰਨਾ ਸੋਹਣੇ ਤਰੀਕੇ ਨਾਲ ਦੁਪੱਟੇ ਲਏ ਹੁੰਦੇ ਆ ਨਾ, ਕਿਸੇ ਪਾਸਿਓਂ ਦੁਪੱਟਾ ਖਿਸਕਦਾ ਨਹੀਂ, ਜਾਂ ਉਹਨਾਂ ਨੇ ਬੁੱਕਲ ਮਾਰੀ ਹੁੰਦੀ ਆ, ਚਲੋ ਸਾਈਡ 'ਤੇ ਵੀ ਲਿਆ ਹੁੰਦਾ ਜਾਂ ਜਿਸ ਤਰ੍ਹਾਂ ਵੀ ਲਿਆ ਹੁੰਦਾ, ਉਹਨਾਂ ਦੀ ਫੱਬਤ ਉਹਨੂੰ ਹੋਰ ਮਤਲਬ ਦੁੱਗਣਾ ਚੌਗਣਾ ਕਰਕੇ ਸਾਨੂੰ ਦਿਖਾਉਂਦੀ ਹੈ। ਪਹਿਲਾਂ ਹੁੰਦਾ ਸੀਗਾ ਕਿ ਅਸੀਂ ਆਪਣੇ ਵਾਲ ਡਾਈ ਕਰ ਲਈਏ, ਜਦੋਂ ਥੋੜ੍ਹਾ ਜਿਹਾ ਲੱਗਣਾ ਨਾ 40 ਤੋਂ ਬਾਅਦ, 45 ਤੋਂ ਬਾਅਦ ਵੀ, ਕਈ ਵਾਰ ਬੱਚੇ ਵੀ ਕਹਿ ਦਿੰਦੇ ਆ ਕਿ ਹੁਣੇ ਬੁੱਢੇ ਜਿਹੇ ਲੱਗਣ ਲੱਗ ਗਏ, ਤੁਸੀਂ ਕਲਰ ਲਾ ਲਿਆ ਕਰੋ, ਜਾਂ ਆਪਣੇ ਭੈਣ ਭਾਈ ਕਹਿ ਦਿੰਦੇ ਆ ਕਿ ਤੂੰ ਬੜੀ ਛੇਤੀ ਆਪਦੇ ਆਪ ਨੂੰ ਬਜ਼ੁਰਗ ਜਿਹੀ ਡਿਕਲੇਅਰ ਕਰਤਾ, ਕਲਰ ਕਰ ਲਿਆ ਕਰ, ਡਾਈ ਲਾ ਲਿਆ ਕਰ। ਅਤੇ ਉੱਥੋਂ ਜਦੋਂ ਡਾਈ ਲਾਉਣ ਦਾ ਕੰਮ ਸ਼ੁਰੂ ਹੁੰਦਾ ਤਾਂ ਉਹ ਵਾਲ ਜਿਹੜੇ ਕਾਲੇ ਹੁੰਦੇ ਨੇ ਉਹ ਵੀ ਸਾਰੇ ਚਿੱਟੇ ਹੋ ਜਾਂਦੇ ਨੇ ਇੱਕਦਮ। ਚਲੋ ਉਹਨਾਂ ਦੇ ਕੋਈ ਸਾਈਡ ਇਫੈਕਟ ਹੁੰਦੇ ਹੋਣਗੇ, ਪਰ ਜਦੋਂ ਕਈ ਵਾਰ ਅਸੀਂ ਇਹ ਆਦਤ ਬਣਾ ਲੈਂਦੇ ਹਾਂ ਨਾ ਵੀ ਹਰ ਕਿਸੇ ਫੰਕਸ਼ਨ 'ਚ ਜਾਣਾ ਉਮਰ ਦੇ ਹਿਸਾਬ ਨਾਲ, ਚਲੋ ਕਈ ਵਾਰ ਯੰਗ ਏਜ 'ਚ ਹੁੰਦਾ, ਚਿੱਟੇ ਵਾਲ ਆ ਜਾਂਦੇ ਆ ਅਤੇ ਆਪਾਂ ਨੂੰ ਲੱਗਦਾ ਕਿ ਅਜੇ ਉਮਰ ਥੋੜ੍ਹੀ ਆ, ਧੌਲੇ ਆ ਗਏ, ਇਹਨਾਂ ਨੂੰ ਥੋੜ੍ਹਾ ਜਿਹਾ ਲੁਕੋ ਲਈਏ, ਆਪਾਂ ਕਰ ਲੈਂਦੇ ਹਾਂ। ਕਈ ਵਾਰ ਆਪਣੀ ਉਮਰ ਇਸ ਤਰ੍ਹਾਂ ਦੀ ਹੁੰਦੀ ਆ ਕਿ ਅੰਡਰਸਟੁੱਡ ਹੀ ਹੈਗਾ ਕਿ ਪਤਾ ਲੱਗਦਾ ਕਿ ਤੁਸੀਂ ਵਾਲ ਕਾਲੇ ਕੀਤੇ ਹੋਏ ਨੇ ਜਾਂ ਵਾਲ ਡਾਈ ਕੀਤੇ ਹੋਏ ਨੇ, ਤੁਹਾਡੇ ਆਪਣੇ ਇਸ ਤਰ੍ਹਾਂ ਇਸ ਉਮਰ 'ਚ ਨਹੀਂ ਹੁੰਦੇ। ਤਾਂ ਉਹ ਵੀ ਇੱਕ ਕੋਈ ਮੈਨੂੰ ਲੱਗਦਾ ਹੁੰਦਾ ਵੀ ਉਹ ਕੋਈ ਬਾਕੀ ਖਿਆਲ ਸਭ ਦੇ ਆਪੋ ਆਪਣੇ ਹੁੰਦੇ ਆ ਕਿ ਅਸੀਂ ਅੱਜ ਕੱਲ੍ਹ ਜਿਵੇਂ ਮੈਂ ਦੇਖਦੀ ਹਾਂ, ਮੇਰਾ ਤਾਂ ਦਿਲ ਕਰਦਾ ਹੁੰਦਾ ਕਿ ਜਿੰਨੀ ਕੁ ਉਮਰ ਹੈਗੀ ਆ ਉਸ ਤਰ੍ਹਾਂ ਦਾ ਤੁਸੀਂ ਜੇ ਦਿਖਦੇ ਹੋਵੋ, ਨਜ਼ਰ ਆਉਂਦੇ ਹੋਵੋ ਤਾਂ ਕੋਈ ਗੱਲ ਨਹੀਂ, ਪਰ ਉਸ ਉਮਰ ਦੇ ਲਿਹਾਜ਼ ਨਾਲ ਵੀ ਤੁਸੀਂ ਉਸ ਤਰ੍ਹਾਂ ਦੀ ਤੁਹਾਡੀ ਗੱਲਬਾਤ, ਤੁਹਾਡਾ ਪਹਿਰਾਵਾ ਪਾਉਣ ਦਾ ਤਰੀਕਾ, ਤੁਹਾਡਾ ਬੋਲਣ ਦਾ ਸਲੀਕਾ, ਇਹ ਸਾਰੀਆਂ ਚੀਜ਼ਾਂ ਜਦੋਂ ਆਪਸ 'ਚ ਇੱਕਦਮ ਮੈਚ ਕਰਦੀਆਂ ਨੇ ਤਾਂ ਉਹ ਸਗੋਂ ਬਹੁਤ ਵਧੀਆ ਪ੍ਰਭਾਵ ਸਿਰਜਦੀਆਂ ਨੇ। ਨਾਲੇ ਅਸੀਂ ਹਾਸੋਹੀਣੀ ਸਥਿਤੀ ਤੋਂ ਬਚ ਜਾਂਦੇ ਹਾਂ, ਕਿਉਂਕਿ ਇਹ ਮੁਹਾਵਰੇ ਐਵੇਂ ਨਹੀਂ ਬਣੇ ਹੋਏ। ਕਈ ਵਾਰ ਕਹਿ ਦਿੰਦੇ ਬੁੱਢੀ ਘੋੜੀ ਲਾਲ ਲਗਾਮ, ਉਹ ਬਜ਼ੁਰਗ, ਉਹਦੇ ਵਿੱਚ ਵੀ ਇੱਕ ਹੁੰਦਾ ਸੀਗਾ ਕਿ ਲਾਲ ਰੰਗ ਤੁਸੀਂ ਬੁਢਾਪੇ 'ਚ ਨਹੀਂ ਪਾ ਸਕਦੇ। ਚਲੋ ਇਹ ਆਪਦੇ ਮਨ ਦੀ ਮੌਜ ਆ ਵੀ ਤੁਸੀਂ ਪਾਉਣੀ ਹੈ ਜਾਂ ਨਹੀਂ ਪਾਉਣੀ, ਪਰ ਉਸ ਨੂੰ ਲਾਲ ਰੰਗ ਨੂੰ ਵੀ ਕਿਹੜੇ ਤਰੀਕੇ ਵੀਅਰ ਕਰਨਾ, ਕਿਹੜੇ ਤਰੀਕੇ ਪਾਉਣਾ, ਇਹ ਵੀ ਤੁਹਾਡੇ ਆਪਣੇ 'ਤੇ ਡਿਪੈਂਡ ਕਰਦਾ। ਬਹੁਤ ਸਾਰੀਆਂ ਲੇਡੀਜ਼ ਨੂੰ ਮੈਂ ਦੇਖਦੀ ਹਾਂ, ਉਹਨਾਂ ਨੇ 60-70 ਸਾਲ ਦੀ ਉਮਰ ਦੇ ਵਿੱਚ ਵੀ ਰੈੱਡ ਸੂਟ ਪਾਇਆ ਹੁੰਦਾ, ਪਰ ਉਹਨੂੰ ਇੰਨੇ ਸੋਹਣੇ ਤਰੀਕੇ ਉਹਨਾਂ ਨੇ ਉਸ ਤਰ੍ਹਾਂ ਦਾ ਕੀਤਾ ਹੁੰਦਾ ਨਾ ਆਪਣੇ ਆਪ ਨੂੰ, ਉਹਨਾਂ ਦੇ ਵਾਲ ਚਿੱਟੇ ਹੁੰਦੇ ਨੇ, ਰੈੱਡ ਸੂਟ ਹੁੰਦਾ, ਜੇ ਵਿੱਚ ਪ੍ਰਿੰਟ ਹੋਵੇ ਲਾਈਟ ਜਾਂ ਤਾਂ ਉਸ ਲਾਈਟ ਪ੍ਰਿੰਟ ਨਾਲ ਦਾ ਉਹਨਾਂ ਨੇ ਦੁਪੱਟਾ ਲਿਆ ਹੁੰਦਾ।
ਜਾਂ ਫਿਰ ਜੇ ਸਲਵਾਰ ਡਾਰਕ ਹੈ ਤੇ ਦੁਪੱਟਾ ਤੇ ਸਲਵਾਰ ਦੀ ਮੈਚਿੰਗ ਕਰ ਲਈ, ਪਰ ਜਿਹੜੀ ਉਹਦੀ ਸ਼ਰਟ ਹੈਗੀ ਆ, ਕਮੀਜ਼ ਆ, ਉਹ ਬਹੁਤ ਲਾਈਟ ਜਿਹਾ ਤੇ ਉਹਨਾਂ ਨੇ ਉਸ ਤਰ੍ਹਾਂ ਬੁੱਕਲ ਮਾਰੀ ਹੁੰਦੀ ਆ, ਤਾਂ ਉਹ ਵੀ ਪਾਇਆ ਉਹਨਾਂ ਦੇ ਔਡ ਨਹੀਂ ਲੱਗਦਾ ਹੁੰਦਾ। ਉਹ ਪਤਾ ਹੀ ਨਹੀਂ ਲੱਗਦਾ ਕਿ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਤਿੱਖਾ ਸ਼ੋਖ ਕਲਰ ਪਾਇਆ। ਉਹ ਹੁੰਦਾ ਸਾਨੂੰ ਕੱਪੜੇ ਪਾਉਣ ਦਾ ਸਲੀਕਾ ਕਿ ਕਿਸ ਤਰ੍ਹਾਂ ਅਸੀਂ ਪਾਏ ਨੇ। ਤੇ ਬਾਕੀ ਹੁਣ ਤਾਂ ਚਲੋ ਅਰਥ ਬਦਲ ਗਏ ਨੇ, ਆਪਾਂ ਕਹਿੰਦੇ ਹਾਂ ਵੀ ਵਿਆਹ ਸ਼ਾਦੀ ਹੈ ਤਾਂ ਬਹੁਤ ਚਮਕੀਲੇ ਕੱਪੜੇ ਪਾਓ, ਭਾਰੇ ਪਾਓ, ਹੈਵੀ ਦੁਪੱਟੇ ਪਾਓ। ਪਰ ਮੈਨੂੰ ਲੱਗਦਾ ਹੁੰਦਾ ਕਿ ਉਸ ਤਰ੍ਹਾਂ ਦੇ ਕੱਪੜੇ ਪਾਓ ਜਿਹੜੇ ਤੁਸੀਂ ਆਰਾਮ ਨਾਲ ਉਹਨਾਂ ਨੂੰ ਸਾਂਭ ਸਕਦੇ ਹੋਵੋ। ਕਈ ਵਾਰ ਹੈਵੀ ਦੁਪੱਟੇ ਹੁੰਦੇ ਆ, ਸਾਡੇ ਤੋਂ ਸੰਭਦੇ ਨਹੀਂ, ਉਹ ਖਿਸਕਦੇ ਰਹਿੰਦੇ ਆ ਪੱਲੇ, ਕਦੀ ਇੱਧਰ ਹੋ ਗਏ, ਕਦੀ ਇੱਧਰ। ਬਜ਼ੁਰਗਾਂ ਤੋਂ ਕਈ ਵਾਰ ਤੁਰਿਆ ਵੀ ਨਹੀਂ ਜਾਂਦਾ ਹੁੰਦਾ, ਗੋਡੇ ਦੁਖਦੇ ਆ, ਪਰ ਉਹਨਾਂ ਦੇ ਹੈਵੀ ਦੁਪੱਟੇ ਉਹਨਾਂ ਨੂੰ ਤੰਗ ਕਰ ਰਹੇ ਹੁੰਦੇ ਨੇ, ਫਿਰ ਉਹ ਇੱਕ ਥਾਂ 'ਤੇ ਬੈਠੇ ਰਹਿੰਦੇ ਆ ਕਿ ਸਾਨੂੰ ਇੱਥੇ ਹੀ ਖਵਾ ਪਿਆ ਦਿਓ। ਇਹ ਹੁੰਦੀਆਂ ਮਨ ਦੀਆਂ ਰੀਝਾਂ ਹੀ ਨੇ, ਪਰ ਮੇਰੇ ਗੱਲ ਇੱਥੇ ਕਹਿਣ ਦਾ ਮਤਲਬ ਇਹੀ ਹੈ ਕਿ ਜਵਾਨ ਬੱਚਿਆਂ ਦਾ, ਨਿਊਲੀ ਮੈਰਿਡ ਕੁੜੀਆਂ ਦਾ ਪਹਿਰਾਵਾ ਹੋਰ ਆ। ਜੇ ਮੈਂ ਵੀ ਨਿਊਲੀ ਮੈਰਿਡ ਵਰਗਾ ਪਹਿਰਾਵਾ ਪਾਉਂਗੀ ਤਾਂ ਮੈਨੂੰ ਲੱਗਦਾ ਕਿ ਹਾਸੋਹੀਣੀ ਜਿਹੀ ਗੱਲ ਬਣ ਜਾਣੀ ਹੈ। ਜੇ ਮੈਂ ਜ਼ਿਆਦਾ ਹੀ ਓਵਰ ਜਿਹੀ, ਹੈ ਨਾ, ਇੱਕ ਤਾਂ ਤੁਸੀਂ ਦੂਰੋਂ ਦਿਖਣ ਲੱਗ ਜਾਂਦੇ ਹੋ, ਅਟਰੈਕਟ ਤੁਸੀਂ ਕਰ ਲੈਂਦੇ ਹੋ ਸਾਰਿਆਂ ਨੂੰ, ਪਰ ਕਿਸ ਰੂਪ 'ਚ ਕਰਦੇ ਹੋ ਉਹ ਥੋੜ੍ਹਾ ਜਿਹਾ ਇਹ ਹੁੰਦਾ ਕਿ ਅਸੀਂ ਆਪਦਾ ਉਸ ਤਰ੍ਹਾਂ ਦਾ ਰੱਖੀਏ। ਹਰ ਇੱਕ ਉਮਰ ਦਾ ਆਪਣਾ ਇੱਕ fashion ਹੈ, ਹਰ ਇੱਕ ਉਮਰ ਦਾ ਆਪਣਾ ਡਰੈਸਿੰਗ ਸੈਂਸ ਆ ਤੇ ਸਾਨੂੰ ਉਹ ਸਿੱਖ ਲੈਣੀ ਚਾਹੀਦੀ ਹੈ ਤਾਂ ਕਿ ਅਸੀਂ ਹਾਸੋਹੀਣੀ ਜਿਹੀ ਸਥਿਤੀ ਤੋਂ ਬਚ ਸਕੀਏ। ਪਾਕਿਸਤਾਨ ਦੇ ਸੀਰੀਅਲ ਸ਼ੁਰੂ ਹੋਏ ਸੀ ਤਾਂ ਪਲਾਜ਼ੋ ਦਾ, ਸ਼ਰਾਰਿਆਂ ਦਾ ਰਿਵਾਜ਼ ਆਇਆ ਸੀ ਤੇ ਅਸੀਂ ਸਾਰਿਆਂ ਨੇ ਉਹ ਪਾਉਣਾ ਸ਼ੁਰੂ ਕਰਤਾ। ਮੈਂ ਵੀ ਇੱਕ ਵਾਰੀ ਸਵਾ ਲਿਆ ਤਾਂ ਮੈਨੂੰ ਲੱਗਾ ਕਿ ਜਿਹੜੇ ਖੁੱਲ੍ਹੇ ਪੌਂਚਿਆਂ ਵਾਲਾ ਸ਼ਰਾਰਾ ਉਹ ਮੇਰੇ ਪਾਇਆ ਨਹੀਂ ਜੱਚਦਾ ਤੇ ਮੈਨੂੰ ਲੱਗਿਆ ਕਿ ਮੈਂ ਇਹਨੂੰ ਨਾ ਪਾਵਾਂ। ਤੇ ਕਦੇ ਕਦੇ ਹੋ ਵੀ ਜਾਂਦਾ, ਉਹਦੇ ਨਾਲ ਪੰਜਾਬੀ ਜੁੱਤੀ ਪਾਈ ਹੋਵੇ, ਥੋੜ੍ਹੀ ਜਿਹੀ ਲੌਂਗ ਸ਼ਰਟ ਪਾਈ ਹੋਵੇ ਤਾਂ ਉਸ ਤਰ੍ਹਾਂ ਤੁਸੀਂ ਉਹ ਵਧੀਆ ਵੀ ਲੱਗ ਸਕਦਾ। ਪਰ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉਸ ਤਰ੍ਹਾਂ ਦੇ ਲਿਬਾਸ ਪਾਈਏ ਜਿਹਦੇ 'ਤੇ ਕੋਈ ਕਿੰਤੂ ਪਰੰਤੂ ਨਾ ਆਵੇ ਕਿਸੇ ਦਾ ਵੀ ਨਹੀਂ। ਚਲੋ ਆਪਾਂ ਕਹਿੰਦੇ ਕਿਸੇ ਤੋਂ ਵੀ ਨਹੀਂ ਆਪਾਂ ਕੁਛ ਲੈਣਾ ਹੁੰਦਾ, ਪਰ ਆਪਣੇ ਆਪ ਨੂੰ ਆਪਾਂ ਇਸ ਤਰ੍ਹਾਂ ਰੱਖੀਏ ਕਿ ਤੁਹਾਨੂੰ ਲੋਕੀ ਕਾਪੀ ਕਰਨ, ਲੋਕੀ ਦੇਖਣ ਕਿ ਇਹ ਕੱਪੜੇ ਕਿੱਥੋਂ ਲੈਂਦੇ ਨੇ ਜਾਂ ਇਹ ਕਿਸ ਤਰ੍ਹਾਂ ਇੱਦਾਂ ਪਾਉਂਦੇ ਨੇ ਲਿਬਾਸ। ਹੁਣ ਜਿਵੇਂ ਫੋਰਨ 'ਚ ਚਲੇ ਜਾਂਦੇ ਹਾਂ, ਆਪਾਂ ਨੂੰ ਹੁੰਦਾ ਕਿ ਉੱਥੇ ਜਾਣਾ, ਉੱਥੇ ਪੈਂਟਾਂ ਹੀ ਪਾਉਣੀਆਂ ਕਿਉਂਕਿ ਉੱਥੇ ਲੋਕ ਪਾਉਂਦੇ ਨੇ। ਪਰ ਜੇ ਅਸੀਂ ਇੱਧਰੋਂ ਜਾਂਦੇ ਹਾਂ, ਕੁਛ ਟਾਈਮ ਲਈ ਘੁੰਮਣ ਫਿਰਨ ਜਾਂਦੇ ਹਾਂ, ਅਸੀਂ ਬਹੁਤ ਸੋਹਣੇ ਸੂਟ ਆਪਦੇ ਇੱਧਰਲੇ, ਆਪਦਾ ਪੰਜਾਬੀ ਪਹਿਰਾਵਾ ਜਾਂ ਜੋ ਵੀ ਆਪਣਾ ਆਪਣੇ ਖੇਤਰ ਦਾ ਪਹਿਰਾਵਾ ਹੈਗਾ, ਜੇ ਆਪਾਂ ਉਹ ਉੱਥੇ ਪਾਵਾਂਗੇ ਤਾਂ ਵੀ ਕੋਈ ਬੁਰੀ ਗੱਲ ਨਹੀਂ। ਸਗੋਂ ਇੱਕ ਪਛਾਣ ਬਣਦੀ ਹੈ ਕਿ ਉੱਧਰੋਂ ਆਏ ਨੇ, ਅੱਛਾ ਇਸ ਸਟੇਟ ਦੇ ਨੇ, ਇਹਨਾਂ ਨੇ ਇਹ ਪਹਿਰਾਵਾ ਪਾਇਆ ਹੋਇਆ।
ਤੇ ਉਹ ਵੀ ਇੱਕ ਚੰਗੀ ਗੱਲ ਹੈ। ਤੇ ਪਰ ਅਸੀਂ ਹੁੰਦਾ ਕਿ ਜਿੱਥੇ ਜੈਸਾ ਦੇਸ ਵੈਸਾ ਵੇਸ ਆਪਾਂ ਕਰ ਲੈਂਦੇ ਹਾਂ, ਪਰ ਮੈਂ ਕਹਿੰਦੀ ਹੁੰਦੀ ਹਾਂ ਵੀ ਉਹ ਤੋਰ ਤੁਹਾਡੀ ਉਹੀ ਰਹਿੰਦੀ ਹੈ। ਜਿਹੜੇ ਪਹਿਰਾਵੇ ਅਸੀਂ ਧੁਰੋਂ ਸਾਡੇ ਅੰਦਰੋਂ ਜੁੜੇ ਹੋਏ ਨੇ, ਜੇ ਕੋਈ ਸਾੜੀ ਵੀ ਪਾ ਲੇ ਮੇਰੇ ਵਰਗੀ ਤਾਂ ਉਹਨੇ ਉਵੇਂ ਹੀ ਤੁਰਨਾ ਜਿਵੇਂ ਸਲਵਾਰ ਕਮੀਜ਼ ਦੇ ਵਿੱਚ ਅਸੀਂ ਤੁਰਦੇ ਹਾਂ। ਸਾੜੀ ਪਾ ਕੇ ਵੀ ਇੱਕ ਤੁਹਾਡੇ 'ਚ ਅਦਾ ਹੋਣੀ ਚਾਹੀਦੀ ਆ, ਉਹਦੀ ਤੋਰ ਉਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਇੱਕ ਸਾੜੀ ਪਹਿਨੀ ਹੋਈ ਔਰਤ ਤੁਰਦੀ ਆ। ਤੇ ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਵੀ ਅਸੀਂ ਕਿਸ ਤਰ੍ਹਾਂ, ਕਈਆਂ ਦੇ ਮੈਂ ਦੇਖਦੀ ਹਾਂ ਕਿ ਦੁਪੱਟੇ ਮਤਲਬ ਖਿਸਕੀ ਜਾ ਰਹੇ ਹੁੰਦੇ ਨੇ, ਗਲੇ ਬਹੁਤ ਵੱਡੇ ਹੁੰਦੇ ਨੇ ਸ਼ਰਟ ਦੇ, ਦੁਪੱਟੇ ਪੂਰੇ ਉੱਪਰ ਆਉਂਦੇ ਨਹੀਂ, ਤਾਂ ਉਹ ਵੀ ਦੇਖਣ ਵਾਲੇ ਨੂੰ ਥੋੜ੍ਹਾ ਅਟਪਟਾ ਲੱਗਦਾ। ਤਾਂ ਸਾਨੂੰ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਪਰ fashion ਹੈ, ਗ੍ਰੇਸ ਹੈ ਹਰ ਇੱਕ ਪਹਿਰਾਵੇ ਦੀ, ਉਹ ਜੇ ਸਾਨੂੰ ਆਉਂਦੀ ਹੈ ਤਾਂ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਪਰ ਅਜਿਹੀ ਸਥਿਤੀ ਤੋਂ ਜ਼ਰੂਰ ਬਚਣਾ ਚਾਹੀਦਾ ਕਿ ਸਾਡੇ ਬਾਰੇ ਕੋਈ ਚਰਚਾ ਕਰੇ ਜਾਂ ਕੋਈ ਗੱਲ ਕਰੇ, ਕਿਉਂਕਿ ਅਸੀਂ ਜਦੋਂ ਬੇਹੂਦਾ ਜਿਹੇ ਲੱਗਦੇ ਹਾਂ ਤੇ ਉਹ ਚੀਜ਼ਾਂ ਫਿਰ ਨੋਟਿਸ ਹੁੰਦੀਆਂ ਨੇ। ਤੇ ਭਾਵੇਂ ਮੈਂ ਕਹਿੰਦੀ ਰਹਿੰਦੀ ਹਾਂ ਕਿ ਜੱਜਮੈਂਟਲ ਨਾ ਹੋਵੋ, ਕਿਸੇ ਨੂੰ ਜੱਜ ਨਾ ਕਰੋ ਪਹਿਰਾਵੇ ਤੋਂ, ਇਹ ਗੱਲਾਂ ਵੀ ਆਪਾਂ ਕਰਦੇ ਰਹਿੰਦੇ ਹਾਂ, ਪਰ ਆਪਾਂ ਕੋਸ਼ਿਸ਼ ਕਰੀਏ ਕਿ fashion ਉਹੀ ਰੱਖੀਏ ਜੋ ਸਾਡੀ ਉਮਰ ਦੇ ਅਨੁਸਾਰ ਹੈ। ਅਸੀਂ ਪੈਰਾਂ ਦੇ ਵਿੱਚ ਜੇ ਹੁਣ ਹੀਲ ਪਾ ਲਾਂਗੇ ਕਿਸੇ ਇਹੋ ਜਿਹੀ ਉਮਰ 'ਚ ਤਾਂ ਉਹ ਵੀ ਸਾਡੇ ਲਈ ਨੁਕਸਾਨਦੇਹ ਹੈ, ਸਾਡੇ ਤੋਂ ਤੁਰਨਾ ਔਖਾ ਹੋ ਜਾਂਦਾ। ਮੈਨੂੰ ਲੱਗਦਾ ਹੁੰਦਾ ਕਿ ਜੁੱਤੀ ਸਾਡੇ ਕੰਫਰਟ ਲਈ ਹੁੰਦੀ ਹੈ। ਚਲੋ ਵਿਆਹ ਸ਼ਾਦੀ 'ਚ ਵੱਖਰੀ ਗੱਲ ਹੈ ਕਿ ਅਸੀਂ ਥੋੜ੍ਹੀ ਜਿਹੀ ਹੀਲ ਪਾ ਲੈਂਦੇ ਹਾਂ ਜਾਂ ਥੋੜ੍ਹੀਆਂ ਚਮਕੀਲੀਆਂ ਜੁੱਤੀਆਂ ਵਗੈਰਾ ਪਾ ਲੈਂਦੇ ਹਾਂ, ਪਰ ਉੱਥੇ ਵੀ ਕੋਸ਼ਿਸ਼ ਕਰੀਏ ਕਿ ਅਸੀਂ, ਕਿਉਂਕਿ ਜ਼ਿਆਦਾ ਤੁਰਨਾ ਫਿਰਨਾ ਹੁੰਦਾ, ਤਾਂ ਪੈਰਾਂ 'ਚ ਉਹੀ ਜੁੱਤੀ ਪਾਈਏ ਜਿਹੜੀ ਫਲੈਟ ਹੋਵੇ, ਸੋਹਣੀ ਵੀ ਲੱਗੇ। ਚਲੋ ਉਹ ਆਪਣੇ ਆਪਣੇ ਦੀ ਜੇਬ ਮੁਤਾਬਕ ਹੁੰਦੀ ਹੈ ਕਿ ਅਸੀਂ ਕਿਸ ਤਰ੍ਹਾਂ ਖਰੀਦਣੀ ਹੈ, ਕਿੱਥੋਂ ਖਰੀਦਣੀ ਆ, ਪਰ ਤੁਰਨ 'ਚ ਦਿੱਕਤ ਨਾ ਆਵੇ, ਨਾ ਹੀ ਸਾਡੇ ਪੈਰਾਂ ਨੂੰ ਖਾਵੇ। ਤੇ ਇਹ ਸਾਰੀਆਂ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ ਤਾਂ ਵਧੀਆ ਗੱਲ ਲੱਗਦੀ ਆ ਤੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਕਰ ਲੈਣਾ ਚਾਹੀਦਾ, ਕੋਈ ਹਰਜ ਨਹੀਂ। ਅੱਜ ਮੇਰਾ ਇਹੀ ਸੀਗਾ ਬੋਲਣ ਦਾ ਵਿਸ਼ਾ। ਫਿਰ ਆਪਾਂ ਕਿਸੇ ਦਿਨ ਕਰਾਂਗੇ ਨਵੀਂ ਗੱਲਬਾਤ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।